ਬਦਲਾਅ ਦੀ ਲਹਿਰ ਚੱਲ ਪਈ ਹੈ। Punjab ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ Punjab ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ Punjab ਨੂੰ ਨਸ਼ਾ ਮੁਕਤ ਬਣਾਓ।
ਤੁਹਾਡੇ ਤੇ ਜਿਹੜੀ ਫਾਇਰਿੰਗ?
ਸਰ ਜੀ, ਮੁੰਡੇ ਨਾਲ ਝ.ਗੜਾ ਹੋਇਆ ਸੀ ਕੱਲ ਰਾਤ ਨੂੰ।
ਹਾਂ।
ਮੁੰਡਾ ਕੰਮ ਕਰਦੇ ਲੱਗਾ ਤਾਂ ਪਹਿਲੇ ਹੀ ਕੰਮ ਕਾਜ ਨਹੀਂ ਕਰਦਾ, ਚਲੋ ਟੈਨਸ਼ਨ, ਰਾਤੀ ਕੰਮ ਤੇ ਆ ਰਿਹਾ ਤੇ ਨਾ ਉਹ ਸੱਟਾ ਜੂਆ ਲਿਖਦੇ ਆ, ਦੜਾ ਵੀ, ਦੜੇ ਦਾ ਕੰਮ ਵੀ ਉੱਥੇ ਹੁੰਦਾ ਬਹੁਤ ਜ਼ਿਆਦਾ, ਜੂਆ ਵੀ ਉੱਥੇ ਬਹੁਤ ਹੁੰਦਾ।
ਹਾਂ। ਹੂੰ।
ਉਹ ਨਾ ਮੁੰਡੇ ਨੂੰ ਉਹਨੇ ਬੁਲਾਇਆ ਗੁੱਲੂ ਮੇਰੇ ਮੁੰਡੇ ਨੂੰ। ਇਹ ਮੁੰਡਾ ਮੇਰਾ ਜਾਂਦਾ ਵੀ ਉਹ ਸ਼ਰਾਬ ਪੀ ਕੇ ਉਹ ਪਤਾ ਨਹੀਂ ਕੋਈ ਪਹਿਲੇ ਉਹ ਕੰਮ ਹੈ, ਉਹਦਾ ਕੰਮ ਇਹੋ ਹੀ ਵੀ ਕਿਸੇ ਨਾਲ ਲੜਨਾ ਰੋਜ਼ ਹੀ।
ਹੂੰ।
ਸਾਰੇ ਮੁਹੱਲੇ ਕੋਲ ਤੁਸੀਂ ਰਿਪੋਰਟ ਲੈ ਲਓ ਸਰ ਜੀ। ਉਹ ਮੁੰਡਾ ਗਿਆ ਤਾਂ ਮੁੰਡੇ ਨੂੰ ਨਾ ਹੋਰ ਭਾਈ ਕੀ ਹਾਲ ਹੈ, ਥੱਪੜ ਮਾਰਤੇ। ਇਹ ਮੁੰਡਾ ਘਰ ਆ ਕੇ ਲੰਮੇ ਪੈ ਗਿਆ। ਪਰ ਸਰ ਜੀ, ਤੁਹਾਨੂੰ ਪਤਾ ਇੱਕ ਕਿਸੇ ਬੱਚੇ ਸੱਟ ਲੱਗ ਜਾਂਦੀ ਕਿੰਨੀ ਮਹਿਸੂਸ ਹੁੰਦੀ ਹੈ, ਡਰ ਮਤਲਬ ਕਿ ਉਹ ਸ਼ਰਮ ਦਾ ਮਤਲਬ ਕਰਦਾ ਹੈ। ਇੰਝ ਰਾਤੀ ਯਾਰ ਦੋਸਤ ਬੁਲਾ ਲਏ, ਕੋਈ ਗੱਲ ਨਹੀਂ, ਆਪਾਂ ਗੱਲ ਨਿਬੇੜਤੀ।
ਕਿੰਨੇ ਬੁਲਾਏ?
ਮੇਰੇ ਮੁੰਡੇ ਨਹੀਂ ਕਿ ਇਹ ਕਿਉਂ ਥੱਪੜ ਮਾਰਿਆ ਤੂੰ?
ਅੱਛਾ ਜੀ। ਹੂੰ।
ਕੋਈ ਗੱਲ ਨਹੀਂ ਹੋਈ, ਨਿਬੜ ਗਈ ਰਾਤੀ।
ਨਿਬੜ ਗਈ ਰਾਤ ਨੂੰ ਗੱਲ। ਹੂੰ।
ਚਲੋ ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨੀ, ਸਾਡੀ ਗਲੀ ਦਾ ਬੰਦਾ।
ਹੂੰ।
ਬਾਅਦ 'ਚ ਦੁਪਹਿਰੀ ਸਾਡੇ ਘਰ ਹਮਲਾ ਕਰਤਾ, ਵੀਡੀਓ ਹੈਗੀ ਸਾਡੇ ਕੋਲ।
ਕਿੰਨੇ ਹਮਲਾ ਕੀਤਾ? ਕੌਣ ਹੈ ਉਹ?
ਉਹਨਾਂ ਨੇ।
ਕੌਣ ਹੈ ਉਹ?
ਨਾਮ ਬੋਲੋ।
ਉਹਨਾਂ ਨਾਲ ਹੈਗਾ ਜੀ ਪਰਮਜੀਤ, ਰਿੰਕੂ, ਉਹਦੀ ਜਨਾਨੀ ਘਰ ਦੀ, ਪਰਮਜੀਤ ਦੀ ਜਨਾਨੀ ਤੇ ਆਸ਼ੂ।
ਕੀ ਕੋਈ ਪੁਰਾਣੀ ਰੰਜਿਸ਼ ਵਗੈਰਾ ਹੈ?
ਨਹੀਂ ਨਹੀਂ ਨਹੀਂ, ਕੱਲ੍ਹ ਦੀ ਰੰਜਿਸ਼ ਹੈ।
ਹੂੰ।
ਅੱਛਾ, ਦੁਪਹਿਰ ਨੂੰ ਹਮਲਾ ਕਰਨ ਤੋਂ ਬਾਅਦ
ਆਸ਼ੂ ਠਾ, ਵਿਸ਼ਾਲ ਠਾ ਤੇ ਉਹਦਾ ਨਾਂ ਕੀ ਇਹ ਯਾਰ, ਕਿਹਦੇ ਨਾਂ ਦਾ ਯਾਰ, ਮੱਗੀ, ਮੱਗੀ ਦੀ ਮੰਮੀ ਤੇ ਆਪਣਾ ਵਾਲਾ ਕੀ ਇਹਦਾ ਯਾਰ, ਉਹਦੇ ਮੁੰਡੇ ਦਾ ਨਾਂ ਯਾਰ ਕਾਲੂ ਜਿਹਾ, ਲੰਮਾ ਜਿਹਾ, ਕਾਲਾ ਜਿਹਾ।
ਵਿਸ਼ਾਲ ਠਾਕੁਰ। ਮੱਗੀ। ਚਾਰਲੀ।
ਚਾਰਲੀ, ਚਾਰਲੀ।
ਸਰ, ਅੱਜ ਕੀ ਗੱਲ ਹੋਈ ਹੈ?
ਅੱਜ ਉਹੀ ਗੱਲ ਦੱਸਦਾ, ਚਾਰਲੀ ਸਾਰੇ ਹਮਲਾ ਕਰਤਾ ਘਰ 'ਚ।
ਗੋਲੀਆਂ ਕਿੰਨੀਆਂ ਜਿਹੜੀਆਂ?
ਤੇ ਇੱਕ ਮੋਰੀ।
ਅੱਛਾ ਜੀ।
ਮੋਰੀ ਇਹ ਜਿਹੜਾ।
ਅੱਜ ਜਿਹੜੀ ਫਾਇਰਿੰਗ ਹੋਈ ਹੈ, ਉਹ ਕਿਹਦੇ?
ਹਾਂਜੀ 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 ਹਾਂਜੀ, ਉਹੀ ਗੱਲ ਦੱਸਣ ਲੱਗਾ।
ਕਿੰਨੇ ਕਿੰਨੇ ਕੁ ਵਜੇ ਹਮਲਾ ਕੀਤਾ ਉਹਨਾਂ ਨੇ ਅੱਜ?
ਉਹ ਹੈਗਾ ਸੀ ਆਪਣੇ 1, 1:30, 2 ਵਜੇ ਦਾ ਕੰਮ ਸੀਗਾ।
ਅੱਛਾ ਜੀ, ਉਸ ਤੋਂ ਬਾਅਦ?
ਉਸ ਤੋਂ ਬਾਅਦ ਆਪਾਂ ਰਿਪੋਰਟ ਥਾਣੇ ਦੇ ਦਿੱਤੀ।
ਠੀਕ ਹੈ ਜੀ।
ਮੈਂ ਥਾਣੇ ਚਲੇ ਗਿਆ, ਥਾਣੇ ਰਿਪੋਰਟ ਦੇ ਦਿੱਤੀ ਆਪਣੇ
ਕਿਹੜੇ ਥਾਣੇ?
ਪੁਲਿਸ ਗਈ ਉਹਨਾਂ ਘਰੇ?
6.5 ਨੰਬਰ।
ਪੁਲਿਸ ਗਈ ਉਹਨਾਂ ਘਰੇ?
ਭਾਰਤ।
ਪੁਲਿਸ ਗਈ ਨਹੀਂ। ਪੁਲਿਸ ਨੂੰ ਪਹਿਲੇ ਉਹਨਾਂ ਦਾ ਕੰਮ 2 ਨੰਬਰ ਦਾ ਬਾਈ, ਪੁਲਿਸ ਉਹਨਾਂ ਘਰ ਜਾ ਨਹੀਂ ਸਕਦੀ।
ਓਕੇ, ਅੱਗੋਂ
ਸਰ, ਫਾਇਰਿੰਗ ਕਿਹਦੇ ਵੱਲੋਂ ਕੀਤੀ ਗਈ ਹੈ?
ਫੈਟ ਉਹਨਾਂ ਤੁਹਾਨੂੰ ਦੱਸਿਆ ਨਾ,
ਇੱਕ ਮਿੰਟ ਪੁੱਛਦਾ ਮੈਂ, ਸਾਰੇ ਪੁੱਛਦਾ।
ਆਸ਼ੂ ਦੀ ਮੰਮੀ, ਉਹਦਾ ਪਿਓ ਪਰਮਜੀਤ, ਵਿਸ਼ਾਲ ਠਾ, ਰਿੰਕੂ, ਮੱਗੀ, ਮੱਗੀ ਦੀ ਮੰਮੀ।
ਤੁਹਾਡੇ ਤੇ ਫਾਇਰਿੰਗ ਕਿੰਨੇ ਕੀਤੀ ਹੈ?
ਫਾਇਰਿੰਗ ਹੁਣ ਨਹੀਂ ਪਤਾ ਲੱਗਾ, ਉਹ ਗੱਲ ਤੇ ਦੁਪਹਿਰ ਦੀ ਹੋ ਗਈ।
ਅੱਛਾ, ਦੁਪਹਿਰੀ ਤੁਸੀਂ ਥਾਣੇ ਸ਼ਿਕਾਇਤ ਤੇ ਹੈ?
ਹਾਂ, ਸ਼ਾਮੀ ਅਸੀਂ ਬੈਠੇ, ਯਾਰ ਦੋਸਤ ਬੈਠੇ ਨੇ ਆ, ਗੱਲਾਂ ਕਰ ਰਹੇ ਆ, ਫੌਜੀ ਡਾਕਟਰ ਨਾਲ ਗੱਲਾਂ ਕਰ ਰਹੇ ਆ, ਨਾਲ ਹੀ ਆਵਾਜ਼ ਆ ਗਈ ਠਹਿਰ ਠਹਿਰ ਦੀ ਤੇ ਅਸੀਂ ਗੱਲਾਂ ਬਾਤ ਕਰ, ਮੈਂ ਕਿਹਾ ਕੀ ਕੀ ਕੀਤਾ ਜੀ ਮੇਰੇ ਸੱਟ ਸੱਟ ਮੇਰੇ?
ਅੱਜ ਸ਼ਾਮ ਨੂੰ ਗਿਆ। ਹਾਂਜੀ।
ਕਹਿੰਦਾ ਯਾਰ ਮਾਂ ਇਹ ਡਰਾਮੇ ਨਾ ਕਰ, ਮੈਂ ਕਿਹਾ ਜੀ ਮੇਰਾ ਹੱਥ ਪਾਟ ਗਿਆ ਜੇ, ਮੇਰੇ ਢਿੱਡ ਤੇ ਗੋਲੀ ਲੱਗੀ ਹੈ। ਉਹ ਮੰਨਣ ਨਾ, ਉਹ ਕਹਿੰਦੇ ਵੀ ਕੀ ਕਰਦਾ ਕੀ ਪਿਆ।
ਤੁਸੀਂ ਕਿੱਥੇ ਸੀ ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ?
ਮੈਂ ਫੌਜੀ ਟੈਂਟ ਉਹਨਾਂ ਦਾ ਪਲਾਟ ਖਾਲੀ ਹੈਗਾ ਇੱਕ, ਉੱਥੇ ਹੀ ਰੋਜ਼ ਬਹਿੰਦੇ ਆ।
ਆਪਣੇ ਮਹੱਲੇ ਖੜੇ ਸੀਗੇ?
ਹਾਂ, ਮਹੱਲੇ ਖੜੇ ਸੀਗੇ।
ਠੀਕ ਹੈ ਜੀ।
ਉਹਨਾਂ ਨੇ ਗੋਲੀਆਂ ਦੋ ਮਾਰੀਆਂ ਮੇਰੇ, ਇੱਕ ਅਸੀਂ ਗੋਲੀ ਚੱਕ ਕੇ ਲਿਆਏ ਆ, ਇੱਕ ਗੋਲੀ ਮੇਰੇ ਪੇਟ ਦੇ ਵਿੱਚ ਹੋਣੀ ਹੈ, ਇੱਥੇ ਸਾਈ ਜੀ।
ਠੀਕ ਹੈ।
ਦੋ ਗੋਲੀ, ਦੋ ਫਾਇਰ ਕੀਤੇ ਉਹਨਾਂ ਨੇ?
ਹਾਂ, ਦੋ ਦੋ ਗੋਲੀਆਂ ਮਾਰੀਆਂ, ਦੋ ਗੋਲੀਆਂ ਸ਼ਾਇਦ ਜ਼ਿਆਦਾ ਮਾਰੀਆਂ, ਸਾਨੂੰ ਨਹੀਂ ਲੱਭੀਆਂ, ਪਰ ਅਸੀਂ ਤਾਂ ਭੱਜ ਗਏ ਫਟਾਫਟ।
ਇਹ ਵਾਕਿਆ ਕਿਸ ਮਹੱਲੇ ਦਾ, ਕਿੱਥੇ ਦਾ ਹੈ?
ਆਪਣਾ ਨਿਊ ਦਸ਼ਮੇਸ਼ ਨਗਰ।
ਜੀ।
ਹਾਂਜੀ, ਉੱਥੇ ਦਾ ਕੰਮ ਉਹ ਹੈਗੇ ਤਿਲਕ ਨਗਰ ਦੇ ਬੰਦੇ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਪੋਰਟਸ ਦਾ ਕੰਮ ਕਰਦਾ ਜੀ।
ਮੈਂ ਭਾਜੀ ਡਿਊਟੀ ਤੋਂ ਆਇਆ ਸੀ, ਆਪਣੇ ਬਾਈਕ ਘਰੇ ਖੜੀ ਕੀਤੀ ਆ।
ਹਾਂਜੀ।
ਤੇ ਇਹਦਾ ਮੈਨੂੰ ਸਵੇਰੇ ਫੋਨ ਆਇਆ ਵੀ ਇੱਦਾਂ ਦਾ ਝਗੜਾ ਜਿਹਾ ਹੋਇਆ ਮੇਰੇ ਬੇਟੇ ਦਾ।
ਹੂੰ।
ਤੂੰ ਕਿੱਥੇ ਹੈਗਾ?
ਕੌਣ ਹੈ, ਕਿਹਨਾਂ ਦਾ ਝਗੜਾ ਹੋਇਆ ਸਰ? ਕੀ ਨਾਮ ਹੈ ਉਹਨਾਂ ਦਾ?
ਇਹਦੇ ਬੇਟੇ ਦਾ ਕੋਈ ਹੋਇਆ ਹੋਣਾ ਝਗੜਾ, ਮੈਨੂੰ ਨਹੀਂ ਪਤਾ।
ਭਾਈ, ਨਾਮ ਕੀ ਹੈ
ਕੀ ਨਾਮ ਕੀ ਹੈ ਉਹਨਾਂ ਦਾ?
ਭਾਜੀ ਮੈਂ ਉਹਦੇ, ਮੈਨੂੰ ਨਹੀਂ ਇੰਨਾ ਪਤਾ।
ਮਤਲਬ ਤੁਹਾਡੇ ਗਵਾਂਢੀ ਹੈ?
ਸਰ, ਜਿਨ੍ਹਾਂ ਦਾ ਝਗੜਾ ਹੋਇਆ ਉਹਨਾਂ ਦਾ ਨਾਮ ਕੀ ਹੈ?
ਮੈਨੂੰ ਨਹੀਂ ਪਤਾ ਉਹਦੇ ਬੇਟੇ ਦਾ ਨਾਮ।
ਅੱਛਾ ਅੱਛਾ, ਚਲੋ ਕੀ ਗੱਲ ਹੋਈ ਹੈ?
ਮੈਨੂੰ ਨਹੀਂ ਪਤਾ ਗੱਲ ਕੀ ਹੋਈ ਹੈ। ਮੈਨੂੰ ਕਹਿੰਦਾ ਇੱਦਾਂ ਦਾ ਗੱਲ ਹੋਈ ਹੈ। ਮੈਂ ਕਿਹਾ ਭਾਜੀ ਮੈਂ ਸ਼ਾਮੀ ਆਵਾਂਗਾ, 8:30 9 ਵੱਜਣੇ ਮੈਨੂੰ ਆਉਂਦੇ ਨੂੰ।
ਅੱਛਾ ਅੱਛਾ।
ਉਸ ਤੋਂ ਬਾਅਦ ਮੈਂ ਘਰੇ ਆਇਆ, ਮੈਂ ਆ ਕੇ ਬਾਹਰ ਆ ਕੇ ਬੈਠਾ ਹੀ ਆ ਇੱਦਾਂ, ਜਿੱਦਾਂ ਇਹਦੇ ਮੈਂ ਥੜੇ 'ਤੇ ਇੱਦਾਂ ਬੈਠਾ, ਇਹ ਮੇਰੇ ਨਾਲ ਬੈਠਾ। ਮੈਂ ਉਹਦੇ ਕੋਲ ਗੱਲਬਾਤ ਪੁੱਛਦਾ ਪਿਆ, ਉਨੀ ਦੇਰ ਨੂੰ ਗੋਲੀ ਮਾਰ ਗਿਆ ਕੋਈ।
ਕੌਣ ਮਾਰ ਗਿਆ ਭਾਜੀ, ਕਿੰਨੇ ਬੰਦੇ ਸੀਗੇ?
ਉਹ ਸਾਨੂੰ ਨਹੀਂ, ਮੈਨੂੰ ਨਹੀਂ ਕਸਮ ਲੱਗੇ, ਮੈਂ ਲਾਈਫ ਦੇ ਵਿੱਚ ਪਹਿਲੀ ਵਾਰੀ ਦੇਖਿਆ ਕਿ ਗੋਲੀ ਇੱਦਾਂ ਚੱਲਦੀ ਆ।
ਨਹੀਂ,
ਨਹੀਂ, ਕਿੰਨੇ ਜਣੇ ਸੀਗੇ?
ਦੇਖੇ ਨਹੀਂ ਭਾਜੀ ਆਪਾਂ ਕਿਸੇ ਨੇ।
ਬੰਦੇ ਬਾਈਕ ਤੇ ਆਏ ਸੀਗੇ, ਕਿਤੇ ਆਏ?
ਨਹੀਂ ਬਾਊ ਜੀ, ਆਪਾਂ ਦੇਖਿਆ ਹੀ ਕੁਛ ਨਹੀਂ ਸਾਨੂੰ।
ਅੱਛਾ
ਮੈਨੂੰ ਨਹੀਂ ਪਤਾ ਦੂਰੋਂ ਚਲਾਈ, ਲਾਗੇ ਚਲਾਈ ਆ, ਸਾਨੂੰ ਨਜ਼ਰ ਹੀ ਕੱਖ ਨਹੀਂ ਆਇਆ।
ਅੱਛਾ
ਮੈਨੂੰ ਇੰਨਾ ਪਤਾ ਉਹਦੇ, ਮੈਨੂੰ ਨਹੀਂ ਪਤਾ ਉਸ ਵੇਲੇ ਜਦੋਂ ਠਾਹ ਦੀ ਆਵਾਜ਼ ਆਈ ਹੈ, ਇੱਦਾਂ ਆਵਾਜ਼ ਆਈ ਤਾਂ ਲੈਟਰ ਫਟਿਆ।
ਅੱਛਾ
ਤੇ ਉਸ ਤੋਂ ਬਾਅਦ ਇੱਦਾਂ ਲੱਗਿਆ ਕਿ ਯਾਰ ਉਹਦੇ ਹੱਥ ਦੇਖੇ, ਕਹਿੰਦਾ ਨਹੀਂ ਖੂਨ ਨਾਲ ਭਰ ਗਏ। ਕਹਿੰਦਾ ਇਹ ਕਿੱਥੋਂ, ਕਹਿੰਦਾ ਵਿੱਕੀ ਇਹ ਕੀ ਹੋ ਗਿਆ ਯਾਰ, ਲੈਟਰ ਕਿੱਥੇ ਫਟ ਗਿਆ?
ਅੱਛਾ ਅੱਛਾ
ਫਿਰ ਉਹਨੇ ਹੱਥ ਦੇਖਿਆ, ਫਿਰ ਉਹਨੇ ਜਦ ਅੰਡਰਵੀਅਰ ਭਿੱਜ ਗਿਆ, ਉਹਨੇ ਕਮੀਜ਼ ਚੱਕੀ, ਕਹਿੰਦਾ ਮੇਰੇ ਗੋਲੀ ਮਾਰ ਗਿਆ ਕੋਈ। ਇੱਦਾਂ ਹੋਇਆ, ਹੱਥ ਤੋਂ ਆਰ ਪਾਰ ਗੋਲੀ ਹੋਈ ਆ।
ਅੱਛਾ। ਸਰ, ਕਹਿੰਦੇ ਕੋਈ ਉੱਥੇ ਗੋਲੀ ਵੀ ਬਰਾਮਦ ਕੀਤੀ ਹੈ, ਦਿਖਾ ਸਕਦੇ ਹੋ ਭਾਜੀ?
ਹਾਂਜੀ, ਉਹ ਕੀਤੀ ਹੈ। ਬਰਾਮਦ ਨਹੀਂ ਆਪਾਂ ਕੀਤੀ, ਉਹ ਜਦੋਂ ਜਿਹੜੇ ਵੀ ਬੰਦੇ ਗਏ ਹੋਣਗੇ ਮਾਰ ਕੇ ਤੇ ਸਾਡੇ ਸਾਹਮਣੇ ਉੱਥੇ ਡਿੱਗੀ ਸੀ।
ਮਤਲਬ ਥੱਲੇ ਟੇਕੀ ਸੀ, ਦਿਖਾ ਸਕਦੇ ਹੋ?
ਇਹ ਉਹਨੇ ਚੱਕੀ ਆ, ਇਹ ਗੋਲੀ ਹੈ।
ਅੱਛਾ, ਇਹ ਉੱਥੇ ਚੱਕੀ ਜਿੱਥੇ ਚੱਲੀ ਹੈ?
ਇਹ ਉਹਨੇ ਚੱਕੀ ਹੈ ਜਿਹੜੇ ਗੋਲੀ ਵੱਜੀ ਹੈ।
ਜਿਹੜੇ ਬੰਦੇ ਦੇ ਗੋਲੀ ਵੱਜੀ ਉਹਦਾ ਨਾਮ ਕੀ ਹੈ ਜੀ?
ਅੱਛਾ, ਜਿਹਦੇ ਲੱਗੀ ਹੈ।
ਜਿਹੜੇ ਬੰਦੇ ਦੇ
ਉਹ
ਉੱਦਾਂ ਤੇ ਮੈਂ
ਗੋਲੀ ਲੱਗੀ ਹੈ?
ਤਾਂ ਤੁਹਾਡੇ ਨਾਲ ਹੀ ਬੈਠਾ ਸੀ ਨਾ, ਤੁਹਾਡਾ ਨਾਮ ਕੀ ਉਹਦਾ?
ਉਹਦਾ ਨਾਮ ਸ਼ੋਰਟਕਟ ਚੰਟਾ ਆਪਾਂ ਕਹਿੰਦੇ ਆ, ਮੇਰਾ ਯਾਰ ਦੋਸਤ
ਚੰਦਾ।
ਚੰਟਾ?
ਚੰਟਾ, ਚੰਟਾ।
ਚੰਟਾ।
ਚਾਂਟਾ।
ਹਾਂਜੀ, ਉਸ
ਇਹ ਕਿਹੜੀ ਜਗ੍ਹਾ ਤੇ ਰਹਿਣ ਵਾਲਾ ਜੀ?
ਨਿਊ ਦਸ਼ਮੇਸ਼ ਨਗਰ।
ਤੇ ਜਿਹੜੀ ਘਟਨਾ ਹੋਈ ਉਹ ਕਿੱਥੇ ਹੋਈ ਹੈ ਜੀ?
ਇਹ ਵੀ ਨਿਊ ਦਸ਼ਮੇਸ਼ ਨਗਰ ਜੀ ਹੋਈ ਹੈ,
ਠੀਕ ਹੈ, ਨਿਊ ਦਸ਼ਮੇਸ਼ ਨਗਰ ਕਿਹੜੀ ਜਗ੍ਹਾ ਤੇ ਹੋਈ ਹੈ ਜੀ?
ਫੌਜੀ ਟੈਂਟ ਹਾਊਸ ਦੇ ਨਾਲ ਜੀ।
ਠੀਕ ਹੈ ਸਰ।
ਅੱਛਾ ਸਰ, ਉੱਥੇ ਕੋਈ CCTV ਫੁਟੇਜ ਵਗੈਰਾ ਲੱਗੀ, ਕੈਮਰੇ ਕੁਮਰੇ ਲੱਗੇ ਹੋਏ ਉੱਥੇ?
ਸੌਰੀ ਸਰ, ਮੈਨੂੰ ਨਹੀਂ ਸਮਝ।
ਉਹ ਕੋਈ ਪੁਲਿਸ ਨੂੰ ਸੂਚਨਾ ਕੀਤੀ ਗਈ ਤੁਹਾਡੇ ਵੱਲੋਂ?
ਨਹੀਂ, ਮੇਰੇ ਵੱਲੋਂ ਕੁਛ ਨਹੀਂ, ਮੇਰੇ ਕੋਲ ਨੰਬਰ ਹੀ ਕਿਸੇ ਦਾ ਕੁਛ ਨਹੀਂ।
ਉਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਕੀਤੀ ਗਈ ਹੈ ਸਰ?
ਉਹਨਾਂ ਨੂੰ ਮੈਂ ਫੋਨ ਕਰ ਦਿੱਤਾ ਸੀ ਉਹਨਾਂ ਦੇ ਘਰਦਿਆਂ ਨੂੰ ਕਿ ਇੱਦਾਂ ਦਾ ਗੱਲ ਹੋਈ ਆ।
ਠੀਕ ਹੈ,
ਉਹ ਵੀ ਮੈਂ ਨਹੀਂ ਕੀਤਾ, ਉਹ ਜਦੋਂ ਗੋਲੀ ਚੱਲੀ ਰੌਲਾ ਹੀ ਇੰਨਾ ਕੁ ਪੈ ਗਿਆ, ਉਹ ਆਪੇ ਹੀ ਆ ਗਏ ਨੇ।
ਸਰ, ਹੁਣ ਕਿੱਥੇ ਲੈ ਕੇ ਆਏ ਉਹਨੂੰ ਇਲਾਜ ਲਈ?
ਠੀਕ ਹੈ।
ਇਹ ਸਿਵਲ ਹਸਪੀਟਲ ਆਏ ਜੀ।
ਤੇ ਡਾਕਟਰਾਂ ਵੱਲੋਂ ਕੀ ਕਿਹਾ ਜਾ ਰਿਹਾ?
ਡਾਕਟਰ ਇਹ ਕਹਿੰਦੇ ਆ ਜੀ ਇਹਨਾਂ ਨੂੰ ਲੈ ਜਾਓ, ਤੇ ਰੈਫਰ ਨਹੀਂ ਕਰ ਰਹੇ ਅਜੇ ਫਿਲਹਾਲ, ਕਹਿੰਦੇ ਉਹ ਉਹਨਾਂ ਦੀ ਜਿਹੜੀ ਨਾਜ਼ੁਕ ਹੈਗੀ ਬੜਾ ਸਿਸਟਮ।
ਰੈਫਰ ਕਰ ਰਹੇ ਆ? ਅੱਛਾ,
ਹਾਂ, ਕੰਡੀਸ਼ਨ ਬੇਹੋਸ਼ ਵੀ ਹੋ ਗਿਆ ਦਾ, ਤੇ ਬਾਕੀ ਦੇਖਦੇ ਹਾਂ।
ਕੰਡੀਸ਼ਨ ਸੀਰੀਅਸ ਹੈ।
ਕੰਡੀਸ਼ਨ ਵੀ ਕਹਿੰਦੇ ਸੀਰੀਅਸ ਹੈ?
ਹਾਂ, ਸੀਰੀਅਸ ਹੈਗੀ।
ਅੱਛਾ, ਠੀਕ ਹੈ ਜੀ।
ਇਹ ਅੱਜ ਇੱਕ ਇਨਫੋਰਮੇਸ਼ਨ ਸਾਨੂੰ ਹਸਪੀਟਲ ਤੋਂ ਰਿਸੀਵ ਹੋਈ ਸੀਗੀ, ਜਿਹੜਾ ਭਾਰਗੋ ਕੈਂਪ ਦੇ ਏਰੀਆ ਦੇ ਵਿੱਚ ਤਿਲਕ ਨਗਰ ਦੇ ਰਹਿਣ ਵਾਲੇ ਸੀਗੇ ਪਵਨ, ਉਹ ਜਿਹੜੇ ਐਡਮਿਟ ਹੋਏ ਆ। ਉਹਨਾਂ ਨੂੰ ਜਦੋਂ ਇੱਥੇ ਆ ਕੇ ਚੈੱਕ ਕੀਤਾ ਗਿਆ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਮੁਹੱਲੇ ਦੇ ਜਿਹੜੇ ਇੱਕ ਵਿਸ਼ਾਲ, ਆਸ਼ੂ, ਚਾਰਲੀ ਅਤੇ ਇੱਕ ਹੋਰ ਲੜਕਾ ਸੀਗਾ ਮੱਗੀ, ਤੋ ਇਹਨਾਂ ਨੇ ਜਿਹੜਾ ਇਹਨਾਂ ਦੇ ਬੇਟੇ ਦੇ ਨਾਲ ਕੱਲ੍ਹ ਵੀ ਇਸ ਸੰਬੰਧੀ ਕੋਈ ਲੜਾਈ ਝਗੜਾ ਹੋਇਆ ਸੀਗਾ, ਉਸੇ ਸੰਬੰਧ 'ਚ ਉਹਨੂੰ ਲੱਭਦੇ ਸੀਗੇ ਅਤੇ ਜਿਹੜਾ ਇਹਦੇ ਉੱਤੇ ਉਹਨਾਂ ਨੇ ਅਟੈਕ ਕੀਤਾ ਹੈ। ਸੋ ਇਹਦੇ ਵਿੱਚ ਇਹਨਾਂ ਵੱਲੋਂ ਕਹਿਣ ਮੁਤਾਬਕ ਹੈ ਕਿ ਉਹਨਾਂ ਨੇ ਫਾਇਰ ਵੀ ਕੀਤਾ ਅਤੇ ਉਹ ਇੰਜਰੀਜ਼ ਹੈਗੀਆਂ, ਬਟ ਉਹਨਾਂ ਨੂੰ ਡਾਕਟਰ ਅਜੇ ਆਈਡੈਂਟੀਫਾਈ ਕਰ ਰਹੇ ਨੇ ਕਿ ਉਹ ਕਿਸ ਚੀਜ਼ ਦੀਆਂ ਇੰਜਰੀਜ਼ ਨੇ।
ਜੀ ਸਰ, ਕੀ ਰੰਜਿਸ਼ ਕੀ ਸਾਹਮਣੇ ਆਈ ਇਹਦੇ ਪਿੱਛੇ?
ਇਹਨਾਂ ਦੀ ਆਪਸੀ ਕੋਈ ਲੜਾਈ ਹੋਈ ਸੀਗੀ, ਜਿਵੇਂ ਮੈਂ ਦੱਸ ਰਿਹਾ ਕਿ ਉਹਨਾਂ ਦੇ ਬੇਟੇ ਨੂੰ ਲੈ ਕੇ ਕੱਲ੍ਹ ਕੋਈ ਝਗੜਾ ਹੋਇਆ ਸੀਗਾ।
ਜੀ। ਹੂੰ।
ਸੋ ਉਸ ਗੱਲ ਨੂੰ ਇਹਨਾਂ ਨੇ ਜਿਵੇਂ ਅੱਜ ਵੀ ਉਹਨਾਂ ਦੇ ਉਹਦੇ ਬੇਟੇ ਦੇ ਮਗਰ ਤੁਰੇ ਫਿਰਦੇ ਰਹੇ।
ਸਰ, ਉਹ ਤਾਂ ਫਾਇਰ ਹੋਏ ਆ।
ਇਹਨਾਂ ਦੇ ਕਹਿਣ ਮੁਤਾਬਕ ਆ, ਬਟ ਉਸ ਚੀਜ਼ ਨੂੰ ਅਜੇ ਵੈਰੀਫਾਈ ਕਰ ਰਹੇ ਹਾਂ।
ਇੱਕ ਇਹਨਾਂ ਦੇ ਪਰਜੇ ਨਾਲ ਉਹਨਾਂ ਕੋਲ ਗੋਲੀ ਵੀ ਪਈ ਹੈ, ਉਹ ਖੋਲ ਜਾਂ ਗੋਲੀ ਪਈ ਹੈ,
ਮੈਂ ਉਹੀ ਕਹਿ ਰਿਹਾ ਜੀ, ਉਹ ਅਸੀਂ ਇਸ
ਜੇ
ਬਰਾਮਦ ਕੀਤੀ।
ਉਹਨਾਂ ਨੂੰ ਆਪਣਾ ਵਿਕਟਮ ਨੂੰ ਮਿਲੇ ਆ, ਅਜੇ ਫਿਲਹਾਲ ਦੀ ਘੜੀ ਜੋ ਡਾਕਟਰ ਨੂੰ ਵੀ ਗੱਲ ਕੀਤੀ ਆ, ਉਹ ਅਜੇ ਵੈਰੀਫਾਈ ਕਰ ਰਹੇ ਹਾਂ ਕਿ ਕਿਸ ਚੀਜ਼ ਦੀ ਇੰਜਰੀਜ਼ ਹੈਗੀ ਆ।
ਉਹ ਮੌਕੇ ਤੇ ਆਈ ਵਿਟਨੈਸ ਸੀਗੇ ਜਿਹੜੇ ਨਾਲ ਬੈਠੇ ਸੀਗੇ ਉਸ ਸਮੇਂ। ਤੇ ਸਰ, ਉਸ ਇਲਾਕੇ ਦੇ ਵਿੱਚ ਮਾਹੌਲ ਇਸ ਵੇਲੇ ਸ਼ਾਂਤ ਹੈ ਜੀ?
ਬਿਲਕੁਲ ਜੀ, ਉੱਥੇ ਵੀ ਜਾ ਰਹੇ ਹਾਂ, ਉਹ ਵੀ ਮੌਕਾ ਵੀ ਦੇਖ ਲਾਂਗੇ ਜਿੱਥੇ ਹੋਇਆ, ਅਤੇ ਉਹਨੂੰ ਵੈਰੀਫਾਈ ਕਰਕੇ ਜਿਹੜਾ ਵੀ ਇਹਦੇ ਵਿੱਚ ਦੋਸ਼ੀ ਹੋਏਗਾ ਉਹਦੇ 'ਤੇ ਬਣਦੀ ਕਾਰਵਾਈ ਜਿਹੜੀ ਆ ਸਖਤ।
ਜੀ। ਸਰ, ਇਹ ਵੀ ਗੱਲ ਸਾਹਮਣੇ ਆਈ, ਕਹਿੰਦੇ ਕਿ ਜਿਹੜੇ ਵਿਅਕਤੀ ਆ, ਕਹਿੰਦੇ ਕਿ ਨਸ਼ਾ ਵਗੈਰਾ ਵੇਚਦੇ, ਉਹਨੂੰ ਰੋਕਣ ਕਰਕੇ ਇਹ ਵਿਵਾਦ ਹੋਇਆ।
ਨਹੀਂ, ਬਿਲਕੁਲ ਬਿਲਕੁਲ ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਵਿਕਟਮ ਨਾਲ ਮੈਂ ਖੁਦ ਗੱਲ ਕੀਤੀ ਆ, ਉਹਨਾਂ ਦੀ ਫੈਮਿਲੀ ਨਾਲ ਵੀ ਕੀਤੀ ਆ। ਇਹਨਾਂ ਦੀ ਕੱਲ੍ਹ ਲੜਾਈ ਹੋਈ ਸੀਗੀ ਉਹਨਾਂ ਦੇ ਬੇਟੇ ਦੀ, ਸੋ ਉਸੇ ਹੀ ਸੰਬੰਧ ਦੇ ਵਿੱਚ ਜਿਹੜੇ ਆਪਸ ਦੇ ਵਿੱਚ ਇਹਨਾਂ ਦਾ ਦੁਬਾਰਾ ਝਗੜਾ ਹੋਇਆ।
ਠੀਕ ਹੈ।